ਉਹ ਨਹੀਂ ਹੋਣਾ।
ਚੱਲ ਲਾ ਛੱਡ ਫੜ
ਹਾਂ, ਉਹ ਨਹੀਂ, ਉਹ ਨਹੀਂ ਰਾਜੂ, ਉਹ ਨਹੀਂ, ਉਹ ਮੇਰੀ
ਦੋਏ ਬਾਪ ਪੁੱਤਾਂ ਨੂੰ ਲੈ ਜਾਊਂ ਦੱਬ ਕੇ ਮੈਂ। ਫੜ ਫੜ
ਗੱਲ।
ਫੜ ਕੈ ਰੁਪਈਆਂ ਦਾ ਤੈਨੂੰ ਰੱਖੀ, ਦੋ ਮਿੰਟ ਕਰਦੇ ਆਪਾਂ ਗੱਲ।
ਪਤਾ ਹੀ ਰੋਕ।
ਮੈਂ ਤੇ ਯਾਰ ਸਾਰਾ ਕੁਝ ਛੱਡ ਕੇ ਦੱਸਦਾ ਰਹੂੰਗਾ ਹੁਣ ਸਾਰਾ ਕਰੀ ਤੀਹ ਹਜ਼ਾਰ ਦਾ ਕਹਿੰਦਾ ਯਾਰ, ਬਾਹਲੀਆਂ ਗੱਲਾਂ ਦਾ ਫਾਇਦਾ।
ਕੀ ਨਾ ਬਾਲੀਆਂ ਗੱਲਾਂ ਦਾ ਨਹੀਂ, ਮੇਰੀ ਸੁਣਦਾ ਗੱਲ? ਸਾਈ ਸਾਈ ਤੇਰੇ ਲਈ ਉਹਦੇ,
ਉਹ ਨਾ ਹਜੇ ਸੁਣਾਈ ਨਹੀਂ ਰਾਜੂ, ਹੁਣ ਵੇਖ ਲਾ, ਅਸੀਂ ਮਾਨ ਰੱਖੀ ਜਾਂਦੇ ਸਾਰੀਆਂ ਗੱਲਾਂ 'ਚ ਯਾਰ।
ਸਾਈ ਤੇਰੇ ਲਈ ਦੇ।
ਦੋ ਦਿਨ
ਦੋ ਦੰਦ ਹੀ ਲੱਗੇ ਆ ਜੇ, ਹੁਣੇ ਲਾਏ ਆ।
ਦੁਕਾਨ ਨੇ ਆ ਵੇਖੋ ਤੁਸੀਂ ਤੇ ਝੂਠ ਤਬਾਨ ਨਹੀਂ।
ਦੋ ਦੰਦ ਬੱਚਾ ਹੈਗਾ, ਦੋ ਦੰਦ ਬੱਚੇ ਦੀ ਬੋਲੀ ਹੋਣ ਜਾ ਰਹੀ ਹੈ ਇਹ।
ਆ ਵੇਖੋ ਜੀ,
ਤੇ ਆਹ ਦੇਖ ਲਓ ਤੁਸੀਂ ਧਿਆਨ ਨਾਲ, ਦੋ ਦੰਦ ਬੱਚਾ।
ਐਡੇ ਐਡੇ ਬੱਚੇ ਨਾ
ਓਏ ਇਧਰ ਬਚਾ ਲਓ, ਬਾਪ ਪੁੱਤ ਸਾਰਾ ਬੈੱਡ ਰੋਕ ਲਿਆ, ਚੌੜਾ ਦਾ ਕਰ ਲੋ ਖਾੜਾ।
ਪਾਰੇ ਹੋ ਜਾ ਯਾਰ।
ਲੈ ਲੈ
ਬਾਈ, ਮਤਲਬ ਦੋ ਦੰਦ ਦਾ ਮਤਲਬ ਕੀ ਹੁੰਦਾ ਇਹ?
ਉਹ ਗੁਆਰੂਓ
ਹੂੰ ਤੂੰ ਕਿਹੜਾ ਮੈਂ ਲੋ ਗਿਆ
ਦੋਂਦਾ ਦੋਂਦਾ, ਦੋ ਦੰਦ, ਪੌਣੇ ਦੋ ਸਾਲ ਦਾ।
ਹੋਰ
ਮੇਰੀ ਸੁਣ ਲੈ ਗੱਲ। ਹਾਂ ਬਈ ਸਲਾਹ ਕਰਕੇ ਦੱਸੋ ਮਾੜਾ ਜਿਹਾ ਯਾਰ।
ਜਾਓ ਤੁਸੀਂ ਬਾਹਰ ਜਾਓ ਪਹਿਲਾਂ।
ਨਾ ਐ ਨਹੀਂ ਗੱਲ ਬਣਨੀ, ਦੋ ਮਿੰਟ ਉਰੀ ਖੜ ਜਾਓ ਤੁਸੀਂ।
ਯਾਰ ਨਹੀਂ ਨਹੀਂ, ਸਹੀ ਆ ਗੱਲ, ਸਲਾਹ ਕਰ।
ਨਾ ਯਾਰ, ਹੁਣ ਫਿਰ ਜੇ ਬੰਦੇ ਦਾ ਦੇਣਾ ਹੋਇਆ ਬੰਦਾ।
ਨਾ ਹਾਂ ਜੇ ਐ ਸਲਾਹ ਕਰੇ ਬਰੀ। ਉਹ ਬਾਈ ਉਹ ਕਹਿੰਦੇ ਅਸੀਂ ਇੰਨਾ ਮਾਲ ਲਿਆ ਅਠਾਰਾਂ ਹਜ਼ਾਰ ਦਾ ਦਵਾ। ਉਹ ਤਾਂ ਬੱਕਰੀਆਂ ਦੇ ਕਹਿੰਦੇ ਦੁੱਧ ਵਾਲੀਆਂ, ਸੂਣ ਵਾਲੀਆਂ, ਬੱਚਿਆਂ ਵਾਲੀਆਂ।
ਅੱਛਾ, ਇਹਦੇ ਬਿਨਾਂ ਨਹੀਂ ਪੱਟੀ ਪੈਣੀ ਫਿਰ ਤੇ ਦੁੱਧ ਵਾਲੀਆਂ ਲਈ ਫਿਰ ਫਿਰ ਤੇ ਫਿਰ ਵਿੱਚ ਤੁਰਿਆ ਫਿਰੂ ਮੈਂ ਤਾਂ ਨਾ।
ਉਹ ਕਹਿੰਦੇ ਵੀ ਅਠਾਰਾਂ ਦਾ ਲੈ ਗਏ। ਚਲ ਪੱਟੀ ਨੂੰ ਫਿਰ ਕੀ ਹੋ ਗਿਆ ਫਿਰ? ਫਿਰ ਉਹ ਬੱਕਰੀਆਂ ਵਾਲੇ ਬੱਕਰੀਆਂ ਵਾਲੇ ਭਾਅ ਫਿਰ ਕਿੰਨੇ ਦਾ ਹੋਰ?
ਨਹੀਂ ਫਿਰ ਬਾਹਲਾ ਫਰਕ ਆ। ਫਿਰ ਕੋਈ ਗੱਲ ਨੀ, ਫੜਾ ਦੇ ਸਾਈ।
ਇੱਕੋ ਦਾ ਇੱਕੋ ਹੀ ਦਾ ਇੱਕੋ ਹੀ ਦਾ ਦੇ, ਇੱਥੇ ਦਾ ਕੰਨ ਚ ਦਾ ਦੇ ਹੌਲੀ।
ਨਹੀਂ ਨਹੀਂ, ਆਪਾਂ ਰੁਪਈਏ ਲੱਗੀ ਜਾਂਦੇ ਆ। ਮੈਂ ਤੁਹਾਨੂੰ ਦੱਸ ਦੇਣਾ ਪਾਸੇ ਕੋਈ ਦੱਸਾਂ ਮਾੜਾ। ਮੁਸਲਮਾਨ ਬਾਈ ਹੋਰਾਂ ਨੂੰ ਕਹਿਤਾ ਮੈਂ ਪਹਿਲਾਂ ਹੀ।
ਸਤਾਈ,
ਮਾੜਾ ਜਿਹਾ ਪਾਸੇ ਹੋਣੇ ਹੁਣੇ
ਹਾਂ
ਜੇ ਸਤਾਈ ਦਾ ਮੁਸਲਮਾਨ ਲੈਂਦਾ ਫਿਰ ਦੇ ਦਿਓ, ਇੱਥੇ ਦੇ ਗਾਹਕ
ਬਣਾਉਂਦੇ ਆ ਰੁੱਸਾ ਯਾਰ,
ਹਾਂ, ਫਿਰ ਨਹੀਂ, ਬਸ ਫਿਰ ਲੈਣ ਦੇ।
ਨਹੀਂ ਹੈ। ਫਿਰ ਤਾਂ ਕੱਚੀਆਂ ਗੱਲਾਂ ਦਾ ਨਹੀਂ ਕੋਈ
ਛੱਡ ਦੇ ਕੋ।
ਨਹੀਂ ਕੋਈ ਗੱਲ ਨੀ, ਫਿਰ ਦਵਾ ਦੇ ਬੋਕ ਆ ਯਾਰ।
ਫਾਇਦਾ ਨਹੀਂ। ਐਡਾ ਮਾਲ ਵੇਚਿਆ, ਹੁਣ ਮੈਂ ਤੇਰੇ ਨਾਲ ਪਕਾਈ ਨਹੀਂ ਕਰਦਾ, ਬੱਕਰੀਆਂ ਵਾਲੇ ਭਾਅ ਚ ਪਾ ਦੇ ਬਸ।
ਨਹੀਂ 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 ਨਹੀਂ, ਸਾਢੇ ਬਾਈ ਦਾ।
ਕਿਉਂ ਜੀ?
ਬੁੜੀ ਬੰਦੇ ਦਾ, ਬੁੜੀ ਬੰਦੇ ਦਾ ਕੋਈ ਫਰਕ ਨਹੀਂ।
ਬਸ ਬਸ ਤੈਨੂੰ ਉਹਨਾਂ ਨੇ ਬਿਨਾਂ ਪੁੱਛੇ ਕਹਿਤਾ ਮੈਨੇ।
ਨਹੀਂ, ਬੁੜੀ ਬੰਦੇ ਦਾ ਕੋਈ ਫਰਕ ਨਹੀਂ।
ਨਹੀਂ ਨਹੀਂ, ਕੋਈ ਗੱਲ ਨੀ ਬਾਈ, ਕਦਰ ਕਰੋ ਹੁਣ ਸਾਡੀ ਵੀ।
ਕਿਹਦੀ?
ਨਹੀਂ ਨਹੀਂ, ਹੁਣ ਤੁਸੀਂ ਹੁਣ ਤੁਸੀਂ ਹੋਰ ਗੱਲਾਂ ਤੇ ਹੋ ਗਏ।
ਇੰਨੀ ਦੂਰੋਂ ਆਏ ਨਹੀਂ ਹੁਣ
ਓਏ ਉਹਨਾਂ ਨੇ ਮਾਲ ਖਰੀਦਿਆ ਦੋ ਭਾਈਆਂ ਤੋਂ, ਤੋਂ
ਨਹੀਂ, ਹੁਣ ਤੁਸੀਂ ਹੋਰ ਗੱਲਾਂ ਤੇ
ਇੰਨਾ ਇੰਨਾ
ਕੋਈ ਕਦਰ
ਹੋ ਗਏ।
ਮਾਣ ਕਰ, ਓਏ ਇੰਨਾ ਮਾਣ ਕਰਕੇ ਆਹ ਸਾਡਾ ਮਾਨ ਰੱਖਿਆ ਤੂੰ।
ਕਰ, ਕੋਈ ਕਦਰ ਕਰ ਬੰਦੇ ਦੀ।
ਨਹੀਂ, ਅਸੀਂ ਤਾਂ ਇੰਨਾ ਮਾਣ ਕਰੀਏ ਨੇ, ਤੁਸੀਂ ਆਹ ਮਾਨ ਰੱਖਿਆ ਸਾਡਾ,
ਤੂੰ ਤਾਂ ਬਾਪ ਪੁੱਤ ਹੋ ਗਏ ਦੋ, ਮੈਂ ਇਕੱਲਾ ਰਹਿ ਗਿਆ।
ਤਾਂ ਹੀ ਕਰਕੇ ਲੋਟ ਕਰਨਾ ਤੈਨੂੰ।
ਹਾਂ ਉਹ ਮੇਰੇ ਕੰਨੀ ਹੈ।
ਹਾਂ
ਉਹ ਨਹੀਂ ਹੋਣਾ ਯਾਰ ਪੱਚੀ ਦਾ
ਨਹੀਂ ਲੱਖਿਆ
ਉਹ ਨਹੀਂ, ਸਤਾਈ ਹਜ਼ਾਰ ਰੁਪਏ ਕਰੀ ਜਾਂਦੇ ਮੁਸਲਮਾਨ,
ਉਹ ਨਹੀਂ ਯਾਰ, ਲੱਗੀ ਜਾਂਦਾ ਮੁੱਲ ਬੱਬੂ, ਲੱਗੀ ਜਾਂਦਾ, ਲੱਗੀ ਜਾਂਦੇ ਨਾਲ ਲੱਗਦੇ ਹੁੰਦੇ ਕਹਿ ਦਿੰਦੇ।
ਰੁਪਏ ਲੱਗੀ ਜਾਂਦੇ ਪੈਸੇ।
ਅਸੀਂ ਤਾਂ ਊਂ ਖੁਸ਼ ਸੀਗੇ, ਮੈਂ ਕਿਹਾ ਮੈਂ ਆਖਿਆ ਉਹਨਾਂ ਦਾ ਉਹਨਾਂ ਦਾ ਬੇਇੱਜ਼ਤੀ ਨਹੀਂ ਸੀ।
ਮੈਨੂੰ ਅਗਲੇ ਨੂੰ ਪੁੱਛ ਲੈਣ ਦੇ, ਗੱਲ ਗਲਤ ਨਹੀਂ, ਮੈਂ ਅਗਲਾ
ਚੱਲ ਕਰ ਲਾ, ਕਰ ਲਾ, ਜਾ ਜਾ
ਕਰ ਲੈ, ਕਰ ਲੈ,
ਛੱਡ ਗਿਆ ਕੱਲ ਨੂੰ।
ਵੜਾ, ਜਾ ਵੜਾ, ਜਾ।
ਕਰਿਆ ਰਹਿ, ਕਰਿਆ ਕਿਆ ਕਰਿਆ ਰਹਿ।
ਹਾਂ
ਤਾਂ ਹੁਣ ਇੰਨਾ ਮਾਲ ਲੈ ਲਾ ਕਰ ਉੜੀ ਜਾਂਦਾ ਯਾਰ।
ਨਹੀਂ, ਤੁਹਾਡਾ ਮਾਂ ਰੱਖਦਾ ਪਹਿਲਾਂ ਵੀ।
ਇਹ ਨਾ ਅੜੀ ਨਾ ਅੜੀ, ਬਾਪ ਪੁੱਤ ਛੱਡ ਦੋ ਅੜੀਆਂ ਝੜੀਆਂ, ਅੱਜ ਲਾ ਦੋ ਫੁੱਲ ਝੜੀਆਂ ਬਾਪ ਪੁੱਤ, ਮੇਲਾ ਲਟਾ ਦੋ ਮੇਲਾ।
ਨਹੀਂ ਹੁਣ ਨਹੀਂ,
ਓਏ ਇਹਨਾਂ ਨੇ ਬੱਕਰੀਆਂ ਲਿਜਾਣਾ ਦਿੱਲੀ।
ਤੂੰ ਦਾਦਾ ਨਹੀਂ ਪਤਾ ਕਿੰਨੇ ਪੈਸੇ ਲੱਗੇ।
ਇਹ ਲੈ ਪੂਰਾ ਓਏ ਨਿਬੜ ਗਿਆ।
ਓ ਯਾਰ ਸਤਾਈ ਲਾਉਂਦਾ ਸੀ, ਝੂਠ ਨਹੀਂ ਮੈਂ ਬੋਲਦਾ, ਸਤਾਈ ਮੇਰੇ ਸਾਹਮਣੇ ਲੱਗੇ ਸੀ, ਮੈਂ ਝੂਠ ਕਾਹਦਾ ਬੋਲਣਾ ਯਾਰ।
ਆਹ ਹਾਂ ਫੇਰ ਨਹੀਂ ਰਾਜੂ, ਲੱਗੇ ਰੁਪਈਏ ਯਾਰ।
ਤੂੰ ਫਿਰ ਗੱਲ ਇੱਕ ਸੁਣਦਾ ਮੇਰੀ, ਜੇ ਤਾਂ ਤੂੰ ਵਿਚਾਲੇ ਨਾ ਸੌਦੇ ਤੇ ਆਉਂਦਾ, ਗੱਲ ਸੁਣ, ਤੈਂ ਤੇਰੇ ਪੁੱਗ ਗਏ ਤੇ ਸਤਾਈ ਦਾ ਬਕਿਆ ਕਿ ਨਾ ਬਕਿਆ ਦੇ।
ਮੈਂ ਤਾਂ ਚੁੱਪ ਨਾ
ਨਹੀਂ ਵਿਚਾਲੇ ਨਾ ਹੁਣ ਬੋਲ।
ਉਹ ਨਿਬੜਦਾ ਹੀ ਸੌਦਾ
ਚਲੋ ਉਹ ਤਾਂ ਵਿਚਾਰਾ ਉਹ ਆਖੀ ਜਾਂਦਾ ਯਾਰ।
ਮੈਂ ਆਖੀ ਯਾਰ
ਉਹ ਯਾਰ ਯਾਰ ਲੱਗੇ ਰੁਪਈਆ ਸਹੀ ਹੋ ਗਿਆ ਵਿਚਾਰਾ।
ਯਾਰ ਲੱਗ ਲਿਆ ਉਹਨੇ ਪੁੱਗਦੇ ਲਾਤੇ, ਅਸੀਂ ਆਪਦੇ ਪੁੱਗਦੇ ਲਾਵਾਂਗੇ ਯਾਰ।
ਚੱਲ ਠੀਕ ਆ, ਤੂੰ ਆਦੇ ਪੁੱਗਦੇ ਲਾ ਯਾਰ।
ਯਾਰ ਗੱਲ ਕਿਉਂ ਪੈਣਾ ਫਿਰ ਬੰਦੇ ਦੇ ਤੂੰ?
ਗੱਲ ਨਾ ਪਏ।
ਚੱਲ ਹੋ ਗਿਆ, ਹਾਂ ਉਹਦਾ ਬਣ ਗਿਆ ਟੋਪੇ ਦਾ ਡੱਡੂ ਗਵਾ।
ਤੂੰ ਪਛਾਣ ਚੱਲ। ਨਹੀਂ, ਤੂੰ ਪਛਾਣ ਚੱਲ ਮੁੱਲ ਤੋਂ, ਮੈਂ ਗਾਂਹ ਚੱਲਾਂ, ਤੂੰ ਪਛਾਣ ਚੱਲ ਮੁੱਲ ਤੋਂ।
ਮੈਂ ਤਾਂ ਪਿੱਛੇ ਹਟੂੰਗਾ।
ਗੱਲ ਕਰ ਹਿਸਾਬ ਨਾਲ ਚੱਲ ਯਾਰ।
ਬਹਿ ਜਾ ਬਾਬਾ, ਮਰ ਜਾ ਦੋ ਮਿੰਟ, ਦੋ ਮਿੰਟ ਪਿੱਛਾ ਬਹਿ ਜਾ, ਪਿੱਛਾ ਆ ਜਾ।
ਦੋ ਦੰਦ ਬੱਚਾ ਕੱਦ ਕਿੱਥੇ ਜੇ ਕਰੂ ਬਈ ਰਾਜੂ?
ਉਹ ਬਾਈ ਉਰੇ ਇਹ ਲੈ ਬਸ ਰੱਬ ਲੱਗਦੀ ਕਰਤੀ, ਤੇਈ ਹਜ਼ਾਰ ਦਾ ਨਿਬੜ ਗਿਆ।
ਰੱਬ ਲੱਗਦੀ ਕਰ ਗਿਆ ਨਹੀਂ ਯਾਰ, ਇਹਨਾਂ ਦੇ ਮਗਰ ਨਾ ਲੱਗ ਹਾਂ। ਨਹੀਂ ਹੋਣਾ।
ਚੱਲ ਨਵੇੜੇ ਯਾਰ, ਚੱਲ ਠੀਕ ਹੈ।
ਨਹੀਂ, ਮੈਂ ਉਹ ਨਹੀਂ ਯਾਰ,
ਇੰਨਾ ਮਾਲ ਖਰੀਦਿਆ ਜਾ।
ਉਹ ਰਾਜੂ ਮੇਰੀ ਗੱਲ ਸੁਣਾ, ਉਹ ਨਹੀਂ ਗੱਲ ਕੋਈ, ਤੁਹਾਡਾ ਮਾਨ
ਮੈਂ ਕੱਚੀਆਂ ਗੋਲੀਆਂ ਯਾਰ ਕਿਤੇ।
ਹਾਂ ਸਾਡਾ ਮਨ ਕੀ ਹੈ ਕਰਨ ਗਰੂਆ
ਮੈਂ ਨਾ ਲੱਗੇ ਰੁਪਈਏ ਤੁਹਾਡਾ ਨਹੀਂ ਆ ਕਰੂ ਆ ਗਾ
ਨਹੀਂ, ਮੇਰੀ ਗੱਲ ਸੁਣ, ਤੈਨੂੰ
ਉਰੇ।
ਭੈਣ ਮਾਰੇ।
ਪਤਾ ਸੀਗਾ ਮੈਂ ਕਿਹਾ ਮਾਰੇ ਯਾਰ ਬਲੀਡਰ ਵਿੱਚ ਜਾਣ ਦੇ।
ਹਾਂ
ਹਾਂ, ਕਹਿ ਕੇ ਮੈਂ ਕਿਹਾ ਉਹਨਾਂ ਨੂੰ ਦਿਓ
ਚੱਲ ਜੇ ਕੋਈ ਹੋਰ ਮਿਲਦਾ ਤਾਂ ਹੋਰ ਲੈ ਲਓ, ਕੋਈ ਚੱਕਰ ਨਹੀਂ, ਆਪਾਂ ਅੱਡ ਵੇਚ ਲਾਂਗੇ ਯਾਰ।
ਨਾ ਬੱਚਾ ਦੋ ਦੰਦੇ ਲਵਾਂਗੇ
ਹਾਂ, ਦੋ ਦੰਦ ਬੱਚਾ ਯਾਰ, ਨਵਾਂ ਹਾਣ,
ਨਵਾਂ। ਹਾਂ
ਤੇਰੀ
ਅਸੀਂ ਰਿਜ਼ਲਟ ਵੇਖੀ ਖੜੇ ਦਾ।
ਫਿਰ ਨਬੇੜੋ, ਰਿਜ਼ਲਟ ਕੱਢੋ ਹੁਣ ਇਕੱਤੀ ਮਾਰਚ।
ਸਾਢੇ ਤੇਈ ਦਾ ਹੋ ਗਿਆ,
ਓਏ ਕਹੋ ਯਾਰ ਰਾਜੂ ਭਗਾਈ ਕਰਾਈ ਜਾਂਦਾ ਯਾਰ।
ਜਾ ਹੋ ਗਿਆ ਚੌਵੀ ਦਾ।
ਉਹ ਨਹੀਂ ਹੋਣਾ, ਹੈਂ?
ਚੱਲ ਆ ਛੱਡ ਫੜ
ਉਹ ਨਹੀਂ, ਉਹ ਨਹੀਂ ਰਾਜੂ, ਉਹ ਨਹੀਂ, ਉਹ
ਮੇਰੀ ਦੋਏ ਬਾਪ ਪੁੱਤਾਂ ਨੂੰ ਲੈ ਜਾਊਂ ਦੱਬ ਕੇ ਮੈਂ। ਫੜ ਫੜ
ਗੱਲ
ਫੜ ਦੋਹਾਂ ਨੂੰ ਡੱਕ ਲੂੰਗਾ। ਪਰੇ ਹੋ ਜਾ।
ਉਹ ਤੇਰੀ
ਓ ਫੜ ਯਾਰ, ਓ ਛੱਡ ਦੇ ਯਾਰ, ਓ ਮਾਰੂਗਾ।
ਉਹ ਗੱਲ ਰਾਜੂ ਨਹੀਂ ਰੁਪਈਏ ਲੱਗੇ ਰਾਜੂ
ਓਏ ਬਾਲ ਲੱਗ ਲੈ ਚੌਵੀ ਦਾ। ਓ ਨਿਬੜ ਗਿਆ।
ਬਾਈ ਜੀ ਤੁਹਾਡਾ। ਨਹੀਂ ਨਹੀਂ
ਉਹ ਤਿੰਨ ਹਜ਼ਾਰ ਰੁਪਿਆ ਕਿਵੇਂ ਰਾਜੂ ਘਾਟਾ ਖਾ ਲੂ ਯਾਰ, ਹੱਥ ਲਾਉਣ।
ਓ ਨਹੀਂ, ਓ ਨਿਬੜ ਗਿਆ ਬਸ, ਓ
ਨਹੀਂ
ਉਹ ਨਹੀਂ ਨਹੀਂ,
ਨਿਬੜ ਗਿਆ।
ਉਹ ਨਹੀਂ, ਉਹ ਫੜੀ ਕਰੀ ਜਾਣ ਉਹਰੇ
ਉਹ ਸਤਾਈ ਦਾ ਵੀ ਨੀ ਦੇਣਾ
ਚੱਲ ਛੱਡ ਯਾਰ
ਬੜਾ ਲਾ ਕੇ ਨਹੀਂ ਯਾਰ, ਨਹੀਂ।
ਓਏ ਖਰਚਾ ਕਿਉਂ ਦੇਖਦਾ ਨੋਟ ਬਾਲੇ ਆ ਗਏ ਤੇਰੇ ਲਵੇ।
ਰਾਜੂ ਟੱਕਰ ਮਾਰ। ਨਹੀਂ, ਮੈਂ ਇਮਾਨਦਾਰੀ ਨਾਲ ਕਰ ਦੇ।
ਜਾਂ ਸਾਢੇ ਚੌਵੀ ਦਾ ਨਿਬੜ ਗਿਆ, ਪੱਚੀ ਦਾ ਹੋ ਗਿਆ ਜਾ ਬਸ, ਛੱਡ ਦੇ ਹੁਣ ਨਹੀਂ ਬਸ, ਹੁਣ ਨਹੀਂ ਬਸ, ਪੱਚੀ ਦਾ ਨਿਬੜ ਗਿਆ।
ਨਹੀਂ ਹੋਣਾ ਰਾਜੂ ਯਾਰ, ਕਿਉਂ ਕਰਾਈ ਜਾਂਦਾ ਮੈਂ ਉਹੀ ਗੱਲਾਂ। ਨਹੀਂ ਹੋਣਾ, ਮੇਰੀ ਗੱਲ ਸੁਣ ਲੈ। ਸਤਾਈ ਲੱਗੇ, ਸਤਾਈ ਦਾ ਬੱਕਰਾ ਲੈ ਤੁਹਾਡਾ ਮਾਣ ਆਈ। ਨਹੀਂ ਜੀ ਨਹੀਂ, ਔਰ ਮੈਂ ਖੋਂਦਾ, ਮੈਂ ਖੋਂਦਾ ਚੰਗਾ ਨਹੀਂ ਲੱਗਦਾ ਜੀ।
ਓਏ ਨਿਬੜ ਗਿਆ ਯਾਰ,
ਨਹੀਂ ਨਹੀਂ, ਫਿਰ ਤੁਸੀਂ ਨਹੀਂ ਨਹੀਂ
ਮਰਜ਼ੀ ਹੈ, ਪੈਸੇ ਵੀ ਲੈ ਲੈ ਤੂੰ।
ਓਏ ਇੱਕ ਮਿੰਟ, ਇੱਕ ਮਿੰਟ
ਉਹ ਤੂੰ ਪੈਸੇ ਵੀ ਰੱਖ ਭੈਣ ਚ ਬੱਕਰਾ ਵੀ ਰੱਖ, ਕੋਈ ਗੱਲ ਨਹੀਂ।
ਨਹੀਂ ਨਹੀਂ ਜੀ ਨਹੀਂ, ਮੈਂ ਮੈਂ ਖੋਂਦਾ ਵੀ ਨਹੀਂ, ਤੁਸੀਂ ਬੱਕਰਾ ਵੀ ਲੈ ਜਾਓ, ਐ ਨਹੀਂ ਗੱਲ ਕੋਈ।
ਬਸ ਨਿਬੜ ਗਿਆ, ਪੱਚੀ ਦਾ ਨਿਬੜ ਗਿਆ।
ਨਹੀਂ ਯਾਰ ਰਾਜੂ ਕਿਉਂ ਮਾਰੀ ਜਾਂਦਾ? ਨਹੀਂ ਰਾਜੂ ਯਾਰ, ਲੱਗੇ ਰੁਪਈਏ ਲੱਗੇ ਆ, ਮੈਂ
ਗਿਆਨੀ।
ਬਸ ਫਿਰ ਹੁਣ ਮੈਂ
ਇਹਨੇ ਅੜਿਆ ਤੈਨੂੰ ਬੱਕਰੀਆਂ ਦਾ,
ਰਾਜੂ ਤੇ ਉੱਪਰ ਨਾ ਬਸ ਹੁਣ ਕੋਈ ਜੇ ਬੰਦੇ ਮਾਰ ਤੇ।
ਨਾ ਸੀ ਇੱਕ ਰੁਪਈਆ
ਅੜਿਆ ਬੱਕਰੀਆਂ। ਉਹ ਨਹੀਂ ਰਾਜੂ ਯਾਰ ਕਿਉਂ ਉਹੀ ਟੱਕਰਦਾ ਨਹੀਂ ਮੈਂ।
ਕਿਉਂ ਗਾਹਕਾਂ ਨੂੰ ਟੱਕਰਨਾ, ਉਹ ਨਹੀਂ ਖੜਦੇ।
ਉਹ ਲੈ ਜਾਣ ਬੱਕਰਾ, ਮੈਂ ਚੜਾ ਦੂੰ ਗੱਡੀ ਚ। ਹਾਂ ਹਾਂ, ਮੈਂ ਯਾਰ ਸਾਰੇ
ਕੀ ਹੋ ਗਿਆ?
ਜਾਂ ਸਾਢੇ ਪੱਚੀ ਦਾ ਨਿਬੜ ਗਿਆ ਭਾਈ।
ਚੱਲ ਦੇ ਯਾਰ, ਖੁਸ਼ ਹੋ ਕੇ ਦੇ ਯਾਰ, ਜਦੋਂ ਇੰਨੇ ਪੰਚਾਇਤ ਜਾ ਯਾਰ।
ਬਸ ਇਹ ਯਾਰ ਰਾਮ ਮੱਥੇ ਨਾਲ ਹੀ ਰਾਮ ਮੱਥੇ ਨਾਲ ਪੰਚਾਇਤ ਨੇ ਕਰਤਾ ਮੱਥੇ।
ਬੰਨ ਗੱਡੀ ਚ,
ਚੱਲ ਯਾਰ,
ਇਹ ਥੋ ਨਾ ਹੋਊਗਾ ਪੱਕਾ।
ਬੰਨ ਗੱਡੀ ਚ,
ਕੋਈ ਗੱਲ ਨਹੀਂ, ਪਾ ਯਾਰ।
ਹਾਂ, ਇਹ ਨਾ ਹੋਊ ਸਰਦਾਰ ਜੀ ਤੁਹਾਡੇ ਇਲਾਕੇ ਦੇ।
ਬਸ ਬੰਨ ਗੱਡੀ ਚ।
ਹੋਰ ਯਾਰ ਰੁਪਿਆ ਉਹ ਛੱਡਤਾ ਪਹਿਲਾਂ ਪਹਿਲਾਂ ਖੋਲ ਹੀ
ਹਾਂ, ਬੰਨ ਗੱਡੀ ਤੇ ਇਹ ਨਾ ਹੋਊ
ਖਾਈ ਦੇ ਦੇ ਮੈਨੂੰ,
ਕਰਦੇ ਯਾਰ, ਗਿਆਨੀ ਕੋਲ ਲਿਆ।
ਸਰਦਾਰ ਜੀ ਤੁਹਾਡੇ।
ਤੂੰ ਐਵੇਂ ਫੜ ਲੈਣਾ,
ਓਏ ਸਾਈ ਵਾਲਾ ਹੈ ਸਾ ਬੋਲਾ
ਹਾਂ, ਸਹੀ ਵਾਲਾ ਹੋਊ।
ਐਵੇਂ ਤੂੰ ਫੜ ਲੈਣਾ।
ਗੁਆਰੂ ਕਿਧਰੋਂ ਪਰਚੀ ਦੇਖਦੀ ਕੰਜਰ ਦੇ ਪਰਚੀ, ਉਹ ਪਰਚੀ
ਦੁਆਰੂ ਪੰਦਰਾਂ ਸੌ ਰੁਪਿਆ ਛਡਾ ਗਿਆ। ਪੰਦਰਾਂ ਸੌ ਰੁਪਿਆ ਕੀ ਹੋ ਗਿਆ?
ਪਰਚੀ ਨੇ
ਓਏ ਪੈਸੇ ਨਾ ਪਾੜ ਨਾਲ।
ਉਹ ਤਾਂ ਉਹਨਾਂ ਦੇ ਨੇ ਮੁੰਡਿਆਂ ਦੇ ਸਾਈ ਵਾਲੇ,
ਉਹ ਚੱਲ ਵਾਲ ਵਿੱਚ ਤੈਨੂੰ ਬਾਂਹ
ਆ ਦੇਖੋ ਜੀ, ਮੇਰੀ ਗੱਲ ਸੁਣ ਯਾਰ, ਤੂੰ ਸੱਚੀ ਸੱਚੀ ਗੱਲ ਦੱਸ ਦੇ।
ਦੋ ਦੰਦ ਦੇ
ਆ ਮੁਸਲਮਾਨਾਂ ਦੇ ਮੁੰਡੇ ਆਏ।
ਹਾਂ, ਇਹ ਆਪ ਲੈਂਦੇ, ਮੈਂ ਝੂਠ ਨਹੀਂ ਬੋਲਦਾ ਸੀ।
ਇਹ ਲੈਂਦੇ ਨੇ, ਆਪ ਲੈਂਦੇ ਤੇ
ਮੈਂ ਆ ਜਿਹੜੀ ਹੈ ਨਾ ਪੱਗ
ਆਹ ਚੀਜ਼ ਤੋਂ ਪਤਾ ਲੱਗਦਾ ਬਾਈ ਇਹਦੀ।
ਝੱਗ ਵਰਗੀ ਐ।
ਇਹ ਤਾਂ ਤੁਹਾਡਾ ਇਲਾਕੇ ਦੇ ਨਾਂ ਹੋਊਗਾ, ਮੈਂ ਤਾਂ ਹੀ ਇਹ ਤੁਹਾਡੇ ਇਲਾਕੇ।
ਇਹ ਦੇਖੋ ਕਿੰਨੇ।
ਹੁਣ ਗੱਲਾਂ ਦੇ ਪੈਸੇ ਉਲਝਾ ਪਾ ਲਿਆ।
ਓਏ ਚੌੜਾ ਤਾਂ ਕਰ ਲੋ ਖੜਾ, ਰੁਪਈਏ ਦੇ ਦਈਏ ਲੱਖੇ ਨੂੰ।
ਉਹ ਖਾੜਾ ਕਰਾ। ਹਾਂ, ਦੇ ਹੀ ਲੱਗੇ।
ਇਹ ਤਾਂ ਇੱਕ ਨਾ ਮਾਣ ਹੀ ਕਰਿਆ ਇਹਦਾ ਗਿਆਨੀ ਦਾ ਵੀ ਚੱਲ ਜਾ ਠੀਕ ਹੈ।
ਰਾਜੂ।
ਲੈ ਪਰਾਂ ਹੁਣ ਮਰ ਜਾ।
ਆ ਜਾ ਵੀ।
ਇਧਰਲੇ ਪਾਸੇ, ਇਧਰ।
ਚੌੜਾ ਕਰ ਲਾ ਬੁੜਿਆ ਖਾੜਾ, ਦੇਖੋ ਵਿੱਚ ਵੱਜਦਾ ਫਿਰਦਾ।
ਲਾ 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 ਮੇਰਾ ਭਾਈ, ਹਾਏ ਤੇਰੀ।
ਇੱਧਰ ਓਏ।
ਯਾਰ ਆ ਯਾਰ, ਮੇਰਾ ਯਾਰ ਆ ਯਾਰ, ਬੁੜਾ ਯਾਰ, ਐ ਥੋੜਾ ਗੱਲ ਆ। ਲੈ ਬਸ ਠਾ ਲੈਣੇ ਬਸ।
ਯਾਰ ਹੈ ਤਾਂ ਹੀ ਤੇਰਾ ਪਿਆਰ ਹੈ ਇਹਦੇ ਨਾਲ।
ਹਾਂ, ਆਪਣਾ ਸਾਰਿਆਂ ਨਾਲ ਪਿਆਰ ਆ।
ਆਪਾਂ ਦੀ ਗੱਲ ਕਰੀਏ ਨਹੀਂ, ਇਹਨਾਂ ਨਾਲ ਵੀ ਪਿਆਰ ਆ ਮੁੰਡਿਆਂ ਵਾਲਾ ਨਾਲ।
ਰਾਜੂ ਹੁਣ ਟੁੱਟੇ ਸਿੰਘ ਵਾਲਾ ਸਾਹਣ ਬਣਿਆ ਫਿਰਦਾ, ਕੱਟੇ ਨੂੰ ਨਹੀਂ ਖੜਨ ਦਿੰਦਾ ਰਾਜੂ ਉਹਦੀਆਂ ਕਹਿੰਦਾ।
ਬਾਈ ਆ ਸਾਈ ਵਾਲਾ ਤੁਸੀਂ ਕਿਹੜੇ ਨੂੰ ਦਿੱਤਾ ਸੀ?
ਮੈਂ ਦੇ ਮੈਂ ਦੇ
ਅੱਛਾ ਲੈ ਬਾਬਾ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਚੌਵੀ,
ਪੱਚੀ।
ਪੱਚੀ। ਆ ਰੱਖ ਦੇ ਪੰਜ ਸੌ ਰੁਪਏ।
ਅੱਛਾ ਇਹ ਤਾਂ ਤੂੰ ਰੱਖ ਕੋਈ। ਪੱਚੀ ਹੋ ਗਿਆ ਸਾਡੇ ਤੇ।
ਹਾਂਜੀ, ਹੈਲੋ।
ਆ ਚੱਕ ਸਾਡੇ ਆ ਲਓ ਜੀ ਤੁਹਾਡਾ ਸਾਈ ਵਾਲਾ ਬਾਈ।
ਅੱਛਾ ਹੀ ਆ।
ਆ ਜਾਓ ਜੀ, ਪਰਚੀ ਕਰਾਓ।
ਇਹ ਪੰਦਰਾਂ ਸੌ ਛੋੜ ਹੀ ਤੁਹਾਨੂੰ ਦਿੱਤੀ ਆ।
ਚਲ ਪਰਚੀ ਕਰਾਇਓ।
ਆ ਕੋਲ ਖੜੇ ਸੀ ਇੱਥੇ
ਮੈਂ ਉੱਧਰ ਗਿਆ। ਹਾਂ
ਉਹ
ਮੁਸਲਮਾਨ, ਮੈਂ ਕਿਹਾ ਉਹਨਾਂ ਨੂੰ
ਸਹੀ
ਐ ਕਰਿਓ ਬਾਈ,
ਦੇਣਾ,
ਆ ਗੱਲ, ਉਹ ਕੋਲੇ ਹੀ ਬੋਲੀ
ਉਹ ਬਾਈ
ਮੈਂ ਕਿਹਾ ਮੈਂ
ਜਾਂਦਾ ਮੁੰਡਾ ਨਾ।
ਉਹ ਗੱਲ ਸੁਣ, ਉਹ ਪਹਿਲੀਆਂ ਲਿਖਿਆ ਏ ਬੱਕਰੀਆਂ
ਕਿਹਾ ਉਹਨਾਂ ਨੂੰ ਉਹਨਾਂ ਨੂੰ ਦੇਣਾ ਸਰਦਾਰਾਂ ਨੂੰ।
ਹਾਂ ਜੀ, ਹਾਂ।
ਆ, ਬੱਕਰੇ ਦੀ ਲਿਖਿਆਈ ਤੂੰ ਕਰਾਈ ਤੇਰੇ ਦੋਏ ਪਾਸਿਓਂ, ਉਹ ਛੋੜੇ ਹੋ ਗਈ।
ਕਰਾ ਦਿਓ। ਕੋਈ ਗੱਲ ਨਹੀਂ, ਚਲੋ ਜੀ।
ਖੁਸ਼ ਹੋ?
ਚੱਲ ਜਾ
ਠੀਕ ਆ,
ਅਰੇ ਉਹਨੂੰ
ਯਾਰ, ਜਾ ਯਾਰ, ਕਰਾਇਆ ਤੂੰ ਇਹ ਚੱਲ।
ਜਾ ਨਾਲ ਜਾ,
ਖਾਲੀ ਬੱਕਰੀਆਂ ਕਰਾ, ਪਰਚੀ ਕਰਾ ਦੀ ਬਾਜ ਉਹਨਾਂ ਤੇ ਹੀ ਆ, ਉਹਨਾਂ ਖਾਲੀ ਕਰ ਦਿੰਦਾ।
ਹੋਰ ਆਪਾਂ ਉਹ ਕਰਾ ਲੈਂਦੇ ਆਪਾਂ।
ਠੀਕ ਹੈ।
ਠੀਕ ਆ।